स्टार एजी न्यूज़ चैनल ਤੇ ਤੁਹਾਡਾ ਸਵਾਗਤ ਕਰਦੇ ਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ स्टार एजी न्यूज़ ਚੈਨਲ ਨੂੰ ਲਾਈਕ ਸ਼ੇਅਰ ਕਮੈਂਟ ਆ ਤੇ ਸਬਸਕ੍ਰਾਈਬ ਕਰੋ ਹਾਂਜੀ ਭਾਜੀ ਆਪਣਾ ਨਾਮ ਦੱਸੋ ਮੇਰਾ ਨਾਮ ਹਰਪ੍ਰੀਤ ਕੌਰ ਹੈ ਮੈਂ ਜੋੜੇ ਫਟਕ ਰੇਣੀ ਹੈ ਕੀ ਮਾਮਲਾ ਮਾਮਲਾ ਹੈ ਕਿ ਸਾਡਾ ਦੋ ਭਰਾ ਸੀ ਇੱਕ ਛੋਟਾ ਜਿਹਾ ਪੂਰਾ ਹੋ ਗਿਆ ਸਾਰੇ ਕੰਮ ਕਾਰੋਬਾਰ ਕਰਦਾ ਸੀ ਉਸ ਤੋਂ ਬਾਅਦ ਉਹਦਾ ਚੌਥਾ ਚੌਥਾ ਕੀਤਾ ਤੇ ਉਦੋਂ ਵੀ ਇਹਦੇ ਸਾਡੀ ਪਰਜਾਈ ਦੇ ਭਰਾ ਆਏ ਸਾਰੇ ਕਹਿੰਦੇ ਮਾਤਾ ਚੱਲ ਕਾਰਖਾਨੇ ਚਲੀਏ ਪਾਣੀ ਪੁਨੀ ਤਰੋਂ ਕੀ ਮਾਤਾ ਕਹਿੰਦੀ ਮੈਂ ਨਹੀਂ ਤੁਰਕਣਾ ਮੇਰਾ ਮੁੰਡਾ ਮਰਿਆ ਤੇ ਫੋਲ ਉੱਤੇ ਪਏ ਨੇ ਤੇ ਮੈਂ ਪਾਣੀ ਪੁਨੀ ਆਪਣੇ ਤਰੋਂ ਕਰਨ ਲਈ ਮੈਂ ਨਹੀਂ ਕਿਸਨ ਖੜਨਾ ਕਹਿੰਦੇ ਚਾਬੀਆਂ ਦੇ ਅਹੀਂ ਜਾਣਾ ਹੀ ਜਾਣਾ ਉਦੋਂ ਵੀ ਬੜਾ ਝਗੜਾ ਹੋਇਆ ਘਰ ਮੁੰਡੇ ਦੇ ਦਿੱਤੀ ਪੈਣ ਲੱਗੇ ਤੇ ਫਿਰ ਉਸ ਤੋਂ ਬਾਅਦ ਫਿਰ ਠੰਡੀ ਗੱਲ ਹੋਈ ਫਿਰ ਮਾਤਾ ਸਾਡੇ ਘਰ ਆ ਗਈ ਕਹਿੰਦੀ ਮੈਨੂੰ ਬਹੁਤਾ ਤੰਗ ਕਰਦੇ ਨੇ ਨੋ ਬੁੱਤ ਮੈਂ ਨਹੀਂ ਉੱਥੇ ਰਹਿਣਾ ਤੇ ਮੈਂ ਕਿਹਾ ਚੱਲ ਥੋੜੇ ਦਿਨ ਮਾਤਾ ਦਿਲ ਹੋਰ ਹੋ ਗਈ ਸਾਡੇ ਵੱਲ ਆ ਗਈ ਤਾਂ ਅਸੀਂ ਸਾਂਭਣ ਡਏ ਆ ਤੇ ਹੁਣ ਉਹ ਬਿਨਾਂ ਦੱਸੇ ਸਾਡੇ ਘਰ ਆ ਕੇ ਉਹ ਮਤਲਬ ਕਿ 10 ਬੰਦੇ ਲੈ ਕੇ ਬਾਹਰ ਦੇ ਖਿਲਾੜੇ ਅੰਦਰ ਵੀ ਆ ਗਏ ਭਰਾ ਦੇ ਸਾਲੇ ਆ ਗਏ ਤੇ ਉਹਦਾ ਨਾਂ ਇੱਕ ਹੈਪੀ ਹੈ ਤੇ ਇੱਕ ਕੈਪਟਨ ਹੈ ਉਹਦਾ ਸੰਡੂ ਇੱਕ ਹੋਰ ਉਹਦਾ ਭਰਾ ਕੈਪਟਨ ਹੈ ਉਹਦਾ ਮੁੰਡਾ ਵੀ ਹੈ ਨਾਲ ਕਈ 5 6 ਜਣੇ ਆਏ ਅੰਦਰ 4 5 ਜਣੇ ਬਾਹਰ ਖਿਲਾੜੇ ਇਨਾਂ ਨੇ ਝਗੜਾ ਹੈ ਕਿ ਅਸੀਂ ਬੁਆ ਖੋਲਿਏ ਕਾਰਖਾਨੇ ਦਾ ਜਾਇਦਾਦ ਲੈ ਗਏ ਅਸੀਂ ਇੱਥੇ ਮਾਲ ਲ ਲਈਏ ਤੇ ਕੰਮ ਅਸੀਂ ਇਹਨੂੰ ਕਰਾਵਾਂਗੇ ਤੇ ਫਿਰ ਅਸੀਂ ਇਹਨਾਂ ਜ਼ਿਆਦਾ ਸਾਮ ਲਵਾਂਗੇ ਜਾਇਦਾਦ ਮਾਤਾ ਦੇ ਨਾਲ ਆਈ ਹਾਂਜੀ ਮੇਰੀ ਮਾਤਾ ਦਾ ਨਾਮ ਉਹਨਾਂ ਦਾ ਨਾਮ ਚੰਦਰਾਨੀ ਭਰਾ ਦਾ ਨਾਮ ਭਰਾ ਦਾ ਨਾਮ ਜਿਹੜਾ ਪੂਰਾ ਹੋ ਗਿਆ ਦਾ ਜਵਰਾਇ ਬਰਮਾ ਗਾਮਾ ਤੇ ਜਿਹੜਾ ਦੂਜਾ ਦਰਜਿੰਦਰ ਕੁਮਾਰ ਤੇ ਜਿੰਦ ਇਹ ਬੜਾ ਤੰਗ ਕਰਦੇ ਫੇਰ ਘਰ ਮਾਤਾ ਨੂੰ ਇਥੇ ਇਥੇ ਪਾਈ ਆ ਗਏ ਤੇ ਮੇਰੇ ਮੁੰਡਿਆਂ ਦੇ ਗੱਲ ਪੈ ਗਏ ਨੇ ਮਾਤਾ ਦੀ ਵੋਈਡ ਬਣਾਉਣ ਦੇ ਹੀ ਉਹ ਆ ਸਾਨੂੰ ਦਿੰਦੀ ਚਾਬੀ ਕਿ ਦੂਜੀ ਤਰ੍ਹਾਂ ਦੇਣੀ ਆ ਹੈ ਬੰਦੇ ਇਕੱਠੇ ਕਰਾਂਗੇ ਇੰਜ ਕਰਕੇ ਤੇ ਲੈ ਆਈ ਉਹਨਾਂ ਨੂੰ ਚੁੱਪ ਕੀਤੀ ਮੁੜ ਕੇ ਆ ਕੇ ਗੱਲ ਪੈ ਗਏ ਮੇਰੇ ਮੁੰਡਿਆਂ ਦੇ ਗੱਲ ਫੜ ਲਿਆ ਆਪਾਂ ਗੱਲਾਂ ਆਤੀਆਂ ਤਦ ਮੜ ਕੇ ਦੋ ਜੈਨਵੀ ਆਤੋਂ ਪੈ ਗਈ ਤੇ ਸਾਡੇ ਚੁੰਨੀ ਮੇਰੇ ਖੇਤ ਦੇ ਖੇਤ ਦੇ ਪਿੱਛੇ ਡਾਉਂਦੇ ਚੁੰਨੀ ਪਾੜ ਗਈ ਮੇਰੇ ਕੁੜੀਆਂ ਨੂੰ ਭੈਣਾ ਬੁਣਾਈਆਂ ਉਹਨਾਂ ਨੇ ਹੱਥੋਂ ਪਾਈ ਹੋਈ ਹੈ ਤੇ ਬਸ ਇਹ ਸਾਨੂੰ ਕਹਿੰਦੇ ਤੁਹਾਨੂੰ ਵੇਖ ਲਾਂਗੇ ਤੁਹਾਡੇ ਮੁੰਡਿਆਂ ਨੂੰ ਮਾਰ ਦਾਂਗੇ ਮੈਂ ਵੇਖ ਲਾਂ ਤੁਹਾਡੇ ਨੱਕ ਦੇ ਕੀੜਾ ਕਢਾਵਾਂਗੇ ਮੁੰਡਿਆਂ ਦੇ ਨੂੰ ਧਮਕੀ ਦੇਂਦੇ ਨੇ ਅਣ ਛੱਡਦਾ ਆ ਹੈਪੀ ਪਿਆ ਉਹਦਾ ਭਰਾ ਚਲਾ ਫੋਟੀ ਦਾ ਸਾਡੀ ਦਾ ਪਰਜਾਈ ਦਾ ਜਿੰਦ ਭਰਾ ਮੇਰੇ ਦਾ ਵੱਡੇ ਦਾ ਸਾਲਾ ਇਸ ਵਾਰ ਕੋਸ ਨੂੰ ਲਾ ਲਿਆ ਹਾਂ ਸੀ ਕਾਲ ਰਿਪੋਰਟ ਲਖਾਈ ਆ ਤੇ ਅੱਜ ਮੁੰਡੇ ਦੇ ਉਹ ਹੋਈ ਆ ਡਾਕਟਰ ਮਨਾਜਾਤੇ ਹੁਣ ਅਹੀਂ ਜਾਣਾ ਵਾ ਤੇ ਉਥੇ ਰਿਪੋਰਟ ਦਿਖਾਉਣੀ ਸਾਨੂੰ ਚਾਹੀਦਾ ਸਾਡਾ ਇਨਸਾਫ ਮਿਲੇ ਸਾਨੂੰ ਉਹਨਾਂ ਤੇ ਕੇਸ ਹੋਵੇ ਮਾਤਾ ਹਾਂ ਤੁਹਾਡੇ ਕੋਲ ਮਾਤਾ ਸਾਡੇ ਕੋਲ ਰਹਿ ਰਹੀ ਐ ਤੇ ਹੁਣ ਵੀ ਮਾਤਾ ਨੂੰ ਧੱਕਾ ਲਾਉਂਦੇ ਫੇ ਚੱਲੇ ਚੱਲੇ ਤੇ ਆਪਾਂ ਮਾਤਾ ਪਰਵਾਉਣੀ ਨਹੀਂ ਮਾਤਾ ਨੂੰ ਖਤਰਾ ਹੈ ਕਿਉਂ ਲੈਂਦਾ ਮਾਤਾ ਤਾਂ ਆ ਹੀ ਲੈਂਦਾ ਬਹੁਤ ਤੰਗ ਕਰਦੇ ਇਹ ਮੁੰਡਾ ਮੁੰਡਾ ਤੇ ਨੋ ਬੜਾ ਤੰਗ ਕਰਦੇ ਵੇਖ ਲਾਂ ਕਿ ਬੰਦੇ ਇਕੱਠੇ ਕਰਕੇ ਜਦੋਂ ਤੇ ਕੋਈ ਚਾਬੀ ਲੈਣੀ ਲੈਣੀ ਹੈ ਤੇ ਮਾਤਾ ਹਾਂਜੀ ਚਾਹੁੰਦੇ ਅਸੀਂ ਚਾਹੁੰਦੇ ਆ ਕਿ ਮਾਤਾ ਸਾਡੀ ਨੂੰ ਕੁਝ ਨਾ ਹੋਵੇ ਜੋ ਮਾਤਾ ਚਾਹੁੰਦੀ ਉਹ ਹੀ ਕਰੇ ਗਮਾ ਚੰਦ ਰਾਣੀ ਕਿਤੇ ਨਹੀਂ ਦੋ ਸੀਲਪੁਰ ਹੈ ਹਾਂਜੀ ਕੀ ਮਾਮਲਾ ਜਰਾ ਮਾਮਲਾ ਤਾਂ ਇਹਨੂੰ ਚਾਬੀ ਮੰਗਦੇ ਆਂ ਮੇਰੇ ਕੋਲ ਭਾਈ ਟੀਤੀ ਮੈਂ ਨਹੀਂ ਦਿੱਤੀ ਮੈਂ ਕਾਰਖਾਨਾ ਬੰਦੀ ਰੱਖਣਾ ਮੈਂ ਨਹੀਂ ਖੋਲਣਾ ਤਾਂ ਉਹ ਵੱਡਾ ਮੁੰਡਾ ਮੰਗਦਾ ਹੈ ਹਾਂਜੀ ਮੁਰਜੀ ਬੰਦੋ ਮੇਰਾ ਨਾਮ ਹਰਜਿੰਦਰ ਸਿੰਘ ਹੈ ਗਾਜੇ ਮੈਂ ਆਪਾਂ ਜੋੜਾ ਫਾਟਕ ਦਿੰਨੇ ਆ ਕੀ ਮਾਮਲਾ ਹੈ ਮਾਮਲਾ ਇਹ ਹੈ ਕਿ ਮਾਮਾ ਜੀ ਦੀ ਮੇਰੇ ਜੁਗਰਾਜ ਬਰਮਾ ਜੀ ਦੀ ਡੈਥ ਹੋ ਗਈ ਉਹ ਹੀ ਮਰਾਨੀ ਨੂੰ ਸੰਭਾਲਦੇ ਸੀ ਤੇ ਉਹਨਾਂ ਤੋਂ ਬਾਅਦ ਫਿਰ ਨਾਨੀ ਨੂੰ ਕੋਈ ਸੰਭਾਲਣ ਵਾਲਾ ਨਹੀਂ ਸੀ ਘਰ ਰੋਟੀ ਪਾਣੀ ਦਾ ਓਖਾ ਸੀ ਚਾਰ ਪੰਜ ਦਿਨ ਉਹਨਾਂ ਦੀ ਮੌਤ ਤੋਂ ਬਾਅਦ ਘਰ ਹੀ ਦੇ ਚੌਥਾ ਕੀਤਾ ਤੇ ਉਹ ਜਿਹੜੇ ਮੇਰੇ ਛੋਟ ਵੱਡੇ ਮਾਮਾ ਜੀਗੇ ਹੀ ਵਿਵੇਂਦਰ ਬਰਮਾ ਜੀ ਦੇ ਜਿਹੜੇ ਉਹ ਤੇ ਉਹਨਾਂ ਦੀ ਵਾਈਫ ਬੜਾ ਟੌਰਚਰ ਕਰਦੇ ਸੀ ਨਾਨੀ ਨੂੰ ਸਾਨੂੰ ਜਾਇਦਾਦ ਦੇ ਸਾਨੂੰ ਕਾਰਖਾਨੇ ਦੀ ਚਾਬੀ ਦੇ ਸਾਨੂੰ ਸਾਡਾ ਹਿੱਸਾ ਦੇ ਤੇ ਬੜਾ ਟੌਰਚਰ ਕਰਦੇ ਸੀ ਆ ਕੇ ਬਹਿ ਜਾਂਦੇ ਸੀ ਨਾ ਕੁਛ ਖਾਣ ਦਿੰਦੇ ਸੀ ਪੀਣ ਦਿੰਦੇ ਸੀ ਫਿਰ ਇਹ ਤੋਂ ਕਲਪਕੇ ਮੇਰੀ ਮੰਮੀ ਜੀ ਨੇ ਨਾਨੀ ਜੀ ਨੂੰ ਕਿਹਾ ਕਿ ਚਲੋ ਤੁਸੀਂ ਕਾਰ ਚਲੋ ਆ ਸਾਡੇ ਘਰ ਚਲੋ ਜੋੜਾਫਾਟ ਕਾਓ ਜਿੱਥੇ ਤੁਹਾਡੀ ਫੈਕਟਰੀ ਹੈਗੀ ਹੈ ਸਾਡੇ ਘਰ ਆ ਕੇ ਬੈਠੇ ਹੁਣ ਸਾਡੇ ਘਰ ਰਹਿੰਦੇ ਹੋਏ ਆ 15 ਹਫਤਾ 15 ਦਿਨ ਹੋ ਗਏ ਆ ਉਸ ਦਿਨ ਕੱਲ ਰਾਤ ਨੂੰ ਜੇ ਸ਼ਾਮ ਨੂੰ ਮੈਂ ਗਏ ਸੀ ਆਪਣੇ ਕੱਪੜੇ-ਕੱਪੜੇ ਲੈਣ ਆਪਣੇ ਘਰ ਗਏ ਸੀ ਤੇ ਇਹਨਾਂ ਦੇ ਬੇਟੇ ਨੇ ਇਹਨਾਂ ਦੇ ਹੱਥੋਂ ਪਾਈ ਹੋਣ ਦੀ ਕੋਸ਼ਿਸ਼ ਕੀਤੀ ਕਿ ਆਪਾਂ ਬੰਦੇ ਇਕੱਠੇ ਕਰਨੇ ਆ ਤੁਹਾਨੂੰ ਚਾਬੀ ਨਹੀਂ ਦੇਣ ਦੀ کارਖਾਨੇ ਦੀ ਇਹ ਉਦੋਂ ਤੇ ਕੁਝ ਹੋਇਆ ਨਹੀਂ ਘਾਰ ਆ ਗਏ ਤੇ ਕੱਲ ਸ਼ਾਮ ਨੂੰ ਸ਼ਾਮੀ 6:00 ਵਜੇ ਇਹਦੇ ਜਿੰਦ ਮਾਮਾ ਮਾਮੀ ਜੀ ਤੇ ਉਹਨਾਂ ਦਾ ਸੋਹਰੇ ਪਰਿਵਾਰ ਚੋ ਹੈਪੀ ਉਹਨਾਂ ਦਾ ਭਰਾ ਇੱਕ ਸੰਡੂ ਤੇ ਦੋ ਚਾਰ ਬੰਦੇ ਹੋਰ ਲੈ ਕੇ ਬਾਹਰ ਵੀ ਦੋ ਚਾਰ ਬੰਦੇ ਖੜੇ ਕਰਕੇ ਘਾਰ ਆ ਗਏ ਸਾਡੇ ਨਾਲ ਨਾਨੀ ਜੀ ਨੂੰ ਕਹਿ ਲੱਗੇ ਜ਼ਬਰਦਸਤੀ ਚਾਬੀ ਦੇ ਵੋ ਕਾਰਖਾਨੇ ਦੀ ਆਪਾਂ ਕਾਰਖਾਨਾ ਖੋਲਣਾ ਹੈ ਆਪਾਂ ਕਾਰਖਾਨਾ ਚਲਾਣਾ ਹੈ ਚਾਬੀ ਦੇ ਨਾਨੀ ਕਹਿੰਦੇ ਕਿ ਨਹੀਂ ਦੇਣੀ ਹੈਗੀ ਤੇ ਇਸ ਚੱਕਰ ਦੇ ਵਿੱਚ ਗੱਲ ਕਰਦੇ ਕਰਦੇ ਉਹ ਨਾਨੀਓ ਦੀ ਨਾਨੀ ਦੀ ਵੀਡੀਓ ਬਣਾ ਲਾਪੇ ਕੁਝ ਗੱਲਾਂ ਕਰਕੇ ਤੇ ਮੇਰੇ ਛੋਟੇ ਭਰਾ ਨੇ ਰੋਕਿਆ ਤੇ ਉਹਨੂੰ ਉਹਨਾਂ ਨੇ ਗਰਦਨ ਤੋਂ ਫੜ ਲਿਆ ਤੇ ਇੰਜ ਜਾਨਿਆਂ ਨੇ ਮੈਂ ਥੋੜਾ ਜਿਹਾ ਪਰੇ ਹੀਗਾ ਸੀ ਉਸ ਟਾਈਮ ਤੇ ਉੱਤੇ ਤੇ ਮੈਂ ਫਟਾਫਟ ਆ ਕੇ ਇਹਨਾਂ ਨੂੰ ਛਡਾਇਆ ਇਹਨਾਂ ਦੇ ਹੱਥੋਂ ਪਾਈ ਚ ਛੋਟੇ ਭਰਾ ਬਦਰ ਦੇ ਨਾਲ ਗਰਦਨ ਕੁੱਟੀ ਉਹਨੇ ਆਪਣੇ ਹੱਥ ਚ ਡਾਂਨੇ ਚ ਦੰਦੇ ਉਹਦੀ ਪੱਗਾਂ ਲੱਤ ਗਈ ਇਹਨਾਂ ਦੀ ਇਹਦੀ ਵੀ ਪੱਗ ਲੱਤ ਗਈ ਇਸ ਚੱਕਰ ਦੇ ਵਿੱਚ ਉਹ ਬੜਾ ਬੋਲੇ ਉਹਨਾਂ ਨੇ ਜਨਾਨੀਆਂ ਦੇ ਉਤੇ ਧੱਕੇ ਮਾਰੇ ਵੀਡੀਓ ਬਣੀ ਹੋਈ ਆ ਉਹ ਚ ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿੰਨੇ ਕਿੰਨੇ ਕਿੱਦਾਂ ਧੱਕੇ ਮਾਰੇ 40 ਕਿਲੋ ਛਾੜੇ ਨਾ ਕੀਤਾ ਅੰਦਰ ਵੜ ਕੇ ਸਾਨੂੰ ਕੁੱਟਿਆ ਜਨਾਨੀਆਂ ਨੇ ਬਚਾਇਆ ਬਚਾਇਆ ਛੋਟੇ ਭਰਾ ਨੂੰ ਨਹੀਂ ਤੇ ਉਹਨਾਂ ਨੇ ਭਾਵੇਂ ਮਾਰ ਹੀ ਦਿੰਦੇ ਤੁਸੀਂ ਵੀਡੀਓ ਵੇਖੋਗੇ ਤੁਹਾਨੂੰ ਪਤਾ ਲੱਗ ਜਾਏਗਾ ਕਿੱਦਾਂ ਕਿਹੜੇ ਬੋਲਦੇ ਪਏ ਆ ਜਿਹੜੇ ਦ ਹਾਡੇ ਨਾਲ ਕੋਈ ਰੰਜਿਸ਼ ਨਹੀਂ ਆਪਾਂ ਦੇ ਮਾਤਾ ਦੀ ਸੇਵਾ ਕਰਦੇ ਪਏ ਮਾਤਾ ਤੇ ਸਾਡੇ ਕੋ ਦੱਜ ਜਦੋਂ ਦੇ ਆਪਾਂ ਜੰਮੇ ਪਲੇ ਮਾਤਾ ਸਾਡੇ ਕੋ ਰਹਿੰਦੀ ਹੈ ਕਿਉਂਕਿ ਸਾਡਾ ਘਰ ਲੱਗ ਗਿਆ ਫੈਕਟਰੀ ਦੇ ਮਾਤਾ ਰੋਜ਼ ਆ ਜਾਂਦੀ ਗਾਮਾ ਮਾਮਾ ਇੱਥੇ ਰਹਿੰਦਾ ਸੀ ਸਾਡਾ ਹੋਰ ਇਹ ਹੁੰਦਿਆ ਕੋਈ ਨਹੀਂ ਆਇਆ ਉਹ ਬੰਦਾ ਹੈਗਾ ਸੀ ਠੀਕ ਥੋੜਾ ਜਿਹਾ ਉਹਦੇ ਕੋ ਹੁੰਦਿਆ ਕੋਈ ਨਹੀਂ ਆਇਆ ਹੁਣ ਮਰਿਆ ਤੇ ਸਾਰੇ ਭੇੜਾ ਵਾਂਗੂ ਆ ਗਏ ਨੇ ਲੁੱਟਣ ਇਹ ਕਹਿੰਦੇ ਨੇ ਲੁੱਟ ਲਈਏ ਉਹ ਜਿਹੜੇ ਮੇਨ ਜ਼ਿਆਦਾ ਕਿਹਦੇ ਨਾਮ ਤੇ ਹੈ ਜ਼ਿਆਦਾ ਸਾਰੀ ਨਾਨੀ ਦੇ ਨਾਮ ਤੇ ਹੀ ਗਈ ਆ ਨਿਆਣਾ ਜ਼ਿਆਦਾ ਸਾਰੀ ਨਾਨੀ ਦੇ ਨਾਮ ਤੇ ਹੀ ਗਈ ਆ ਪਰ ਉਹ ਬੜਾ ਉਹਨਾਂ ਨੇ ਤੰਗ ਕੀਤਾ ਕਹ ਲਾਂ ਨੂੰ ਤੇ ਬੜਾ ਪਰੇਸ਼ਾਨ ਕੀਤਾ ਮੇਰੇ ਵੀ ਇੱਥੇ ਇੱਕ ਅੱਧੀ ਵਜੇ ਚੜੀਟ ਤੇ ਛੋਟੇ ਬ੍ਰਦਰ ਦੇ ਵੀ ਗਰਦਨ ਸਾਰੀ ਇੱਥੋਂ ਉਹਨਾਂ ਨੇ ਕੁੱਟੀ ਹੈ ਬੜੀ ਜ਼ੋਰ ਦੀ ਪੁਲਿਸ ਨੂੰ ਕੱਲ ਆਪਾਂ ਰਿਕਾਇਰ ਖਥਾਣੇ ਰਖਾਈ ਸੀ ਰਿਪੋਰਟ ਤੇ ਕੋਈ ਰਿਜ਼ਲਟ ਨਹੀਂ ਹੈ ਜਿਹੜਾ ਆਪਾਂ ਚਲ ਜਾਣਾ ਵਾ ਥਾਣੇ ਤੇ ਮੈਂ ਆਪਾਂ ਇਹਦੀ ਕਰਾ ਕੇ ਆਏ ਆ ਮੈਡੀਕਲ ਕਰਾ ਕੇ ਆਏ ਆ ਚਾਹੁੰਦੇ ਆ ਕਿ ਸਾਡੇ ਨਾਲ ਇਨਸਾਫ ਹੋਵੇ ਇੱਕਨਾਂ ਜੀ ਕੱਲ ਕੰਪਲੀਟ ਮਾਤਾ ਜੀ ਹੈ ਚੰਦਰਾਣੀ ਇਹਨਾਂ ਦੀ ਫੈਕਟਰੀ ਇੱਥੇ ਪੇਂਟ ਦੀ ਦਸ਼ਮੇਸ਼ਾ ਗਲੀ ਨੰਬਰ 4 ਦੇ ਵਿੱਚ ਹੈ ਤੇ ਇਹਨਾਂ ਦੀਆਂ ਚਾਰ ਬੇਟੀਆਂ ਨੇ ਤੇ ਦੋ ਬੇਟੇ ਨੇ ਇੱਕ ਬੇਟਾ ਜਯਵਰਾਜ ਸੇ ਫੈਕਟਰੀ 'ਚ ਰਹਿੰਦਾ ਸੀ ਉਹ ਤੇ 10 ਦਿਨ ਪਹਿਲਾਂ ਮੌਤ ਹੋ ਗਈ ਆ ਤੇ ਜਿਹੜਾ ਰਜਿੰਦਰ ਕੁਮਾਰ ਮਰਮਾ ਇਹਨਾਂ ਦਾ ਬੇਟਾ ਉਹ ਤਸੀਲਪੁਰੇ ਰਹਿੰਦਾ ਸੀ ਉਹ ਕੱਲ ਆਣ ਕੇ ਕਿਤੇ ਆਪਣੇ ਸਾਥੀ ਨਾਲ ਤੇ ਮਾਤਾ ਜੀ ਕੁਝ ਅਭੀ ਮੰਗਦਾ ਸੀ ਫੈਕਟਰੀ ਦੀ ਇਹਨੇ ਨਵੇਂ ਦਿੱਤੀ ਤੇ ਆਣ ਕੇ ਇਹਨਾਂ ਦੀ ਆਪਣੀ ਬੇਟੀ ਘਰ ਸੀ ਇਹ ਰਹਿ ਰਹੀ ਮਾਤਾ ਜੀ ਤੇ ਉੱਥੇ ਇਹਨਾਂ ਦੀ ਆਪਸ ਵਿੱਚ ਕਾਇਸਨ ਵੀ ਹੋ ਗਈ ਆ ਕੁਛ ਉਹ ਤੋਂ ਭਾਈ ਹੋਈ ਆ ਤੇ ਇਹਨਾਂ ਨੂੰ ਦੋ ਪਾਰਟੀ ਨੂੰ ਕੱਢ ਲੈ ਇਹਨਾਂ ਨੂੰ ਡਾਕਟਰ ਕਟ ਇਤਿਹਾਸੀ ਮਟਮਟ ਮੁੱਲੀ ਸੱਟ ਲੱਗੇ ਸੀ ਇਹ ਤੇ ਹੁਣ ਇਹਨਾਂ ਨੂੰ ਟਾਈਮ ਦਿੱਤਾ ਪੰਜ ਪਿਛਾਂ ਜੋ ਵੀ ਇਹਨਾਂ ਦੇ ਕੋਈ ਕੰਪਰ ਮੈਚ ਹੋ ਰਿਹਾ ਸੀ ਠੀਕ ਹੈ ਨਾ ਜੋ ਬਾਜ਼ੀ ਕੋਈ ਕਾਰਵਾਈ ਵਿੱਚ ਚੱਲ ਰਿਹਾ ਸੀ ਪਰਵਾਰ ਨੂੰ ਕਹਿਆ ਗਿਆ ਵੀ ਘਰੇ ਆ ਕੇ ਨਾਲ ਉਹ ਡਰਾਇਆ ਤਾਂ ਪ ਜਾ ਗਿਆ ਵੀ ਚਾਹੇ ਸਾਨੂੰ ਫਲਾਉਡ ਕਰ ਦੇਣ ਤੇ ਮਾਰਦਾ ਗਿਆ ਕਰਾਂਗੇ ਆਓ ਤਸਦੀਕ ਕਰ ਰਹੇ ਆ ਜੀ ਫਿਰ ਜਸਟ ਹੁਣ ਕਰ ਵੀ ਜੋ ਬੰਦੀ ਨੂੰ ਕਾਨੂੰਨ ਮੁਤਾਬਕ ਉਹ ਕਰ ਵੀ ਕਰਾਂਗੇ ਚਲੋ ਸਾਰੇ ਪੱਖ ਜਾਣ ਕੇ ਫਿਰ ਸੁਪਰੀ ਕਰ ਵੀ ਦਿੱਤੀ ਜਾਊਗੀ